ਆਹ ਪਹਿਲਾਂ ਪੈ ਗਿਆ ਟਰੈਕਟਰਾਂ 'ਚ, ਬਾਕੀਆਂ 'ਚ ਤੇਲ। ਨਾਲ ਦੀ ਨਾਲ ਇੱਕ ਵਾਰੀ ਬਿੱਲ ਕਰਾਂਗੇ, ਵਾਰੋ ਵਾਰੀ ਨਹੀਂ ਬਿੱਲ ਕਰਨਾ। ਆਪਣੀਆਂ ਗਲਤੀਆਂ ਕਰਕੇ ਤੇ ਬੰਦਾ ਗਾੜੀ ਆਪਣਾ ਵੀ ਕੰਮ ਔਖਾ ਹੀ ਆ, ਤਾਂ ਆਪਾਂ ਵੀ ਕੱਢਦੇ ਹੁਣ ਪਾਇਆ। ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰਿਆਂ ਦਾ। ਤੇ ਅੱਜ ਤੀਜਾ ਦਿਨ ਆ ਆਪਾਂ ਨੂੰ, ਤੇ ਅੱਜ ਹੁਣ ਲੱਗੇ ਆ ਤੇਲ ਪਾਉਣ। ਪਹਿਲਾਂ ਰਾਤ ਦਾ ਤੇਲ ਪਾਇਆ ਨਹੀਂ, ਮੁੱਕ ਗਿਆ ਤੇਲ, ਤੇ ਹੁਣ ਲੱਗੇ ਆ ਤੇਲ ਪਾਉਣ। ਤੇਲ ਪਾ ਕੇ ਤੇ ਫੇਰ ਪਤਾ ਸਾਰੇ ਜਾਣੇ ਇਕੱਠੇ ਤੁਰਨੇ ਆ, ਜਿੰਨੇ ਟਰੈਕਟਰ ਇੱਥੇ, ਜਿੰਨੇ ਟਰੈਕਟਰ ਦੇ ਜਾਂਦੇ ਸਾਰੇ ਇਕੱਠੇ ਤੁਰਨੇ ਇੱਕੋ ਵਾਰੀ। ਤੇ ਆਪਾਂ ਲੱਗੇ ਹੁਣ ਤੇਲ ਪਾਉਣ ਜਾਣ ਲੱਗੇ ਆ। ਦੂਜੇ ਬੰਦਿਆਂ ਦਾ ਆਪਣੇ ਪੈ ਗਿਆ ਤੇਲ, ਤੇ ਆਪਾਂ ਰਹਿ ਗਏ ਤੇਲ ਪੈਣ ਵਾਲੇ, ਤੇ ਆਪਣੇ ਲੱਗਾ ਹੁਣ ਪੈਣ। ਹੁਣ ਡਰਮ ਵੇਖ ਲੈਂਦੋ ਭਲਾ ਕਿੱਥੇ ਪਏ ਆ ਤੇਲ ਵਾਲੇ, ਕਿੱਥੇ ਆਏ ਡਰਮ। ਇੱਥੇ ਆਪਾਂ ਨੂੰ ਤਾਂ ਲੱਭਣ ਨਹੀਂ ਡਿਆ। ਉਹ ਪਰਲੀ ਲਾਈਨ ਚ ਲਾਉਨੇ ਮੇਰੇ ਹਿਸਾਬ ਨਾਲ, ਉੱਧਰ ਹੋਣਾ ਵਾ, ਉੱਧਰ ਲਾਉਂਦੇ ਤੇਲ ਵਾਲਾ ਜੁਗਾੜ ਮੇਰੇ ਹਿਸਾਬ ਦੇ ਨਾਲ। ਤੇ ਪ੍ਰਸਾਦਾ ਪਾਣੀ ਆਪਾਂ ਛਕ ਲਿਆ ਵਾ, ਚਾਹ ਪੀ ਲਈ ਆ। ਮਤਲਬ ਇੱਕ ਵਾਰੀ ਸਰੀਰ ਹੋ ਗਿਆ ਪੂਰਾ ਕੈੜਾ ਜਿਹਾ, ਕੈੜਾ ਜਿਹਾ, ਮਤਲਬ ਕਿ ਬਾਬਾ ਟਾਈਮ ਤੱਕ ਦਵੇ ਰਵਾਂਗੇ, ਬਾਰਾਂ ਇੱਕ ਵਜੇ ਤੱਕ ਫੇਰ ਖਾਵਾਂਗੇ ਬਾਰਾਂ ਇੱਕ ਵਜੇ ਪ੍ਰਸਾਦਾ, ਚਾਹ ਜੋ ਇੱਕ ਵਾਰੀ ਪੀ ਪੂ ਕੇ। ਬਾਕੀ ਅਜੇ ਰਾਹ ਦਾ ਪਤਾ ਨਹੀਂ, ਰਾਹ ਦਾ ਮਾਹੌਲ ਚਾਲ ਕਿੱਦਾਂ ਵਾ। ਰਾਹ ਬਹੁਤ ਰਾਤ ਖਰਾਬ ਸੀ, ਹੁਣ ਹੁਣ ਵੇਹਨੇ ਆ ਜਾ ਕੇ ਭਲਾ ਕਿ ਕਿੱਦਾਂ ਸਹੀ ਹੋਇਆ, ਜੇਸੀਬੀ ਨੇ ਕੀਤਾ ਸਹੀ ਜਾਂ ਨਹੀਂ ਕੀਤਾ। ਤੇ ਅੱਜ ਬਹੁਤ ਮੰਦਾ ਹਾਲ ਰਾਹ ਦਾ। ਤੇ ਨਾਲੇ ਰਾਹ ਥਾਣੀ ਜਾਂਦੇ ਆ, ਆਉਂਦਿਆਂ ਤਾਂ ਆਪਾਂ ਪਰਿਓਂ ਦੇ ਆਏ ਸੀ, ਪਰ ਹੁਣ ਫੇਰ ਇਹਦੀ ਪਾਇਆ ਬਾਕੀ ਬੰਦਿਆਂ ਦੇ ਨਾਲ ਐਸੀ ਜਾਂਦੇ ਅਜੇ ਤੱਕ। ਤੇ ਹੈ
ਅੱਜ ਤੀਜਾ ਦਿਨ ਵਾ।
ਅੱਜ ਦੂਜਾ ਦਿਨ ਵਾ ਆਪਾਂ ਨੂੰ, ਉਹਦਾ ਤੀਜਾ ਦਿਨ ਆ, ਪਰ ਸੇਵਾ ਵਾਲਾ ਦੂਜਾ ਦਿਨ ਵਾ। ਅਜੇ ਤੱਕ ਤਾਂ ਰਾਹ ਠੀਕ ਵਾ, ਗਾੜੀ ਜਾ ਕੇ ਵੇਹਨੇ ਕੀ ਮਾਹੌਲ ਚਾਲ ਬਣਦਾ ਵਾ। ਅਗਲੇ ਪਾਸੇ ਆਰਮੀ ਚੜੀ ਸਾਰੀ ਉੱਤੇ, ਬਾਰਡਰ ਵਾ ਲਾਗੇ ਤੇ ਤੁਸੀਂ ਬੰਨ ਆ ਵੇਖੋ ਤਾਰਾਂ ਕਿੱਦਾਂ ਪਈਆਂ।
ਕੀ ਆ? ਕੋਠੀਆਂ ਬਣੀਆਂ ਉੱਪਰ।
ਆਹ ਸਭ ਗੋਭੀ ਹਿੱਚ ਆ ਰਹੀ ਆ, ਆਹ ਡੰਡੇ ਦੇਖਦੇ ਨਾ ਤੁਹਾਨੂੰ ਜਿਹੜੇ ਆ ਰਹੇ, ਇਹ ਸਭ ਗੋਭੀ ਹਿੱਚ ਤੇ ਵੇਖੋ ਕੀ ਹਾਲ ਬਣਾਇਆ ਪਾਣੀ ਨੇ ਗੋਭੀ ਦਾ। ਆਹ ਵੱਡੇ ਵੱਡੇ ਸਫੇਦੇ ਜਿਹੜੇ ਟੇਢੇ ਕੀਤੇ ਆ, ਇਹ ਸਭ ਪਾਣੀ ਦੀਆਂ ਮਿਹਰਬਾਨੀਆਂ ਜੇ। ਬਹੁਤ ਹੀ ਜ਼ਿਆਦਾ ਤਗੜੀ ਕੁਦਰਤੀ ਆਫਤ ਆਈ ਜੇ।
ਆ ਬਹੁਤ ਮਾੜਾ ਗਾੜੀ ਤੇ ਆਪਾਂ ਨੂੰ ਥੋੜੀ ਰੇਸ ਦੇ ਕੇ ਜਾਣ ਦੇਣਾ ਪੈਣਾ ਵਾ। ਅੱਧਾ ਪੌਣਾ ਘੰਟਾ ਹੋ ਗਿਆ ਵੀ ਮਗਰ ਆਪਾਂ ਉਹ ਬੰਦੇ ਆ, ਤਿੰਨ ਬੰਦੇ ਗਾੜੀ ਬੰਦੇ ਚਲ ਗਏ ਆ। ਬੜਾ ਟਾਈਮ ਲੱਗ ਗਿਆ, ਮਜੇ ਮਜੇ ਲੰਘਾਉਂਦੇ ਕੱਲਾ ਕੱਲਾ ਟਰੈਕਟਰ ਕਰਕੇ। ਉਹ ਵੇਖੋ ਜਿੱਦਾਂ ਪਛਾਣ ਕਰ ਕੁਰ ਕੇ ਲੀਹਾਂ ਲੂਹਾਂ ਨਾਲ ਫੇਰ ਲੰਘਾਉਂਦੇ ਆ ਟਰੈਕਟਰ। ਵੇਖਦੇ ਹੁਣ ਕੀ ਹਿਸਾਬ ਕਿਤਾਬ ਕਰਦੇ ਆ। ਮੇਨ ਰਾਹ ਆਪਣਾ ਹੁਣ ਇਹਦੀ ਆ, ਜਿਹਦੀ ਨਿਕਲਣਾ ਵਾ ਇਹ। ਆਪਾਂ ਵੀ ਜਾਣ ਦਿੰਦੇ ਆ ਮਗਰ ਮਗਰ। ਆਹ ਵੇਖੋ ਟਰੈਕਟਰ ਇਹਨਾਂ ਨੇ, ਤੇ ਇਹਨਾਂ ਦੀ ਆਪਣੀਆਂ ਗਲਤੀਆਂ ਵਾ, ਜਿੱਦਾਂ ਟਰੈਕਟਰ ਭਜਾ ਭਜੂ ਕੇ ਦੀ ਵਾੜੇ ਆ, ਜਦੋਂ ਬੰਦਾ ਨਾ ਵਾੜੇ, ਮਜੇ ਮਜੇ ਜਾਵੇ, ਲੀਏ ਲੀਏ ਜਾਵੇ। ਇਹ ਵੇਖੋ ਕੀ ਬਣਾਇਆ ਟਰੈਕਟਰਾਂ ਦਾ ਹੁਣ, ਕੋਈ ਕਹਿ ਨੂੰ ਮੂੰਹ ਕੀਤਾ, ਕੋਈ ਕਹਿ ਨੂੰ ਹੋਇਆ। ਐਂ ਜੀ ਹੁਣ ਕੱਢਣ ਲੱਗੇ ਆਪਾਂ, ਵੇਖਦੇ ਆ ਹਿਸਾਬ ਕਿਤਾਬ ਲਾ ਕੇ। ਤੇ ਬਾਕੀ ਬੰਦੇ ਆਪਣੇ ਤਿੰਨ ਚਾਰ ਬੰਦੇ ਮਗਰ ਵਾ, ਤੇ ਆਪਾਂ ਵਿਚਕਾਏ ਦੇ ਆ, ਨਾ ਬਹੁਤੀ ਗਾੜੀ ਆ ਤੇ ਨਾ ਬਹੁਤੀ ਪਿੱਛੇ ਆ। ਤੇ ਰਾਹ ਵੇਖੋ ਤੁਸੀਂ, ਰਾਹ ਜਿਹੜਾ ਜਾਂਦੇ ਆ, ਵੇਖੋ ਕੀ ਬਣਿਆ, ਚਿਗੜੀ ਪੂਰੀ ਦਲਦਲ ਜੀ, ਜਿੱਦਾਂ ਨੇ ਦਲਦਲ ਮੈਂ ਫਸ ਗਿਆ, ਉਹ ਹੋਇਆ ਗੱਲਬਾਤ। ਆਹ ਕਰਾ ਕਰੂ ਜੇਸੀਬੀ ਨਾਲ ਥੋੜਾ ਮਾੜਾ ਮੋਟਾ ਕੀਤਾ ਵਾ ਸਹੀ, ਕੱਲ ਤਾਂ ਬਹੁਤ ਜ਼ਿਆਦਾ ਸੀ, ਕੱਲ ਆਪਾਂ ਤਾਂ ਹੀ ਪਰੇ ਨਹੀਂ ਗਏ ਸੀ। ਆਹ ਵੇਖੋ ਕੀ ਬਣਿਆ। ਅੱਛਾ ਵਾ ਹੁਣ ਉਹ ਡਿਊਟਸ ਆਇਆ ਵਾ ਤੇ ਉਹ ਕੱਢਣ ਦਿਆ ਹੁਣ ਟਰੈਕਟਰ ਬਾਹਰ। ਹੁਣ ਕੱਲੇ ਕੱਲੇ ਨੂੰ ਕੱਢੂਗਾ ਉਹ। ਇੱਕ ਇੱਥੇ ਬਾਬੇ ਦਾ ਹੋਣਾ ਨਾਲ ਜੌਂਡੀਅਰ ਆ, ਉਹ ਵੀ ਫੋਰ ਬਾਈ ਫੋਰ ਆ। ਫੋਰ ਬਾਈ ਤੋਂ ਫੋਰ ਬਿਨਾਂ ਟਰੈਕਟਰ ਨਿਕਲਣਾ ਨਹੀਂ ਇਹ। ਉਹ ਵੀ ਟਰੈਕਟਰ ਫਾਸੀ ਬੜੇ ਗਏ ਆ। ਆਹ ਵੇਖੋ, ਆਹ ਸੋਨਾਲੀਕਾ ਕਿੱਦਾਂ ਨਿਕਲ ਜੂਗਾ ਫੋਰ ਬਾਈ ਤੋਂ ਫੋਰ ਤੋਂ ਬਿਨਾਂ। ਆਹ ਅੱਠ ਸੌ ਪਚਵੰਜਾ ਸਾਰੇ ਇਦਾਂ ਹੀ ਨਿਕਲਣੇ ਆ ਇਹ ਵੱਡੇ ਟਰੈਕਟਰਾਂ ਵਾਲੇ। ਤੇ ਬਾਕੀ ਬੰਦੇ ਆਪਣੇ ਉਹ ਚਲ ਗਏ ਆ ਗਾੜੀ ਸੇਵਾ ਕਰਨ, ਜਿਹੜਾ ਆਪਣਾ ਨਾਲ ਆ ਗਰੁੱਪ, ਉਹ ਗਾੜੀ ਵੇਖੋ ਸੇਵਾ ਕਰਨ ਆ, ਟਰੈਕਟਰ ਚੱਲ ਪਏ ਆ। ਤਾਂ ਆਹ ਆਪਾਂ ਰਾਹ ਚੱਲੇ ਆ ਜੇ ਇਹ ਨਿਕਲਾਂਗੇ ਤੇ ਫੇਰ ਹੀ। ਹੁਣ ਉਹ ਗਾੜੀ ਗਾੜੀ ਜੇਸੀਬੀ ਜਾਂਦੀ ਆ, ਮੇਰੇ ਹਿਸਾਬ ਨਾਲ ਉਹਨੇ ਹੀ ਰਾਹ ਬਣਾਏ ਆ। ਕੱਲ ਬਹੁਤ ਗੰਦਾ ਸੀ ਰਾਹ ਇਹ। ਬਾਕੀ ਹੁਣ ਮਗਰੇ ਹੋਣਗੇ ਸਿੰਦੇ ਦੇ। ਚੱਲ ਅੰਕਲ ਪਰਾਂ ਆਇਓ ਮਾੜੇ ਆ, ਮੈਂ ਟਰੈਕਟਰ ਲੰਘ ਜੇ।
ਭਾਈ ਇੱਧਰ ਆ, ਇੱਧਰ ਇੱਧਰ।
ਜੇ ਬਾਈ ਚਾਂਸ ਵਿੱਚ ਖੋਬ ਗਿਆ ਤੇ ਗਿਆ, ਫੇਰ ਨਹੀਂ ਛੇਤੀ ਕਿੱਦਾਂ ਨਿਕਲਦਾ। ਮੈਂ ਜਿਹੜਾ ਕੋਈ ਵਿੱਚ ਵੜ ਗਿਆ।
ਨਿਕਲ ਗਿਆ ਕਰ ਕਰ ਕੇ
ਉਹ ਜੁੱਟ ਚੱਲ, ਆਪਾਂ ਕਿੱਧਰੋਂ ਦੀ ਆਉਣਾ ਪਤਾ।
ਤੁਰ ਕੇ ਲੱਭਨੇ ਹੁਣ।
ਚਲੋ ਜੀ, ਆਪਣੇ ਸਾਰੇ ਟਰੈਕਟਰ ਵੜ ਗਏ ਵਿੱਚ। ਆ ਜੁੱਟ ਵੀ ਚੱਲ ਗਿਆ ਅਰਜਨ ਵਾਲਾ।
ਬਾਬਾ ਗੁਰਸੇਵਕ ਸਿੰਘ ਜੀ ਮਸ਼ਰਾਲੇ ਵਾਲੇ ਤੇ ਹੋਰ ਲੋਕਲ ਕਿਸਾਨ ਜਥੇਬੰਦੀਆਂ, ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਸਾਰੀਆਂ ਜਥੇਬੰਦੀਆਂ ਰਲ ਕੇ, ਲੋਕਲ ਲੋਕ ਰਲ ਕੇ ਇਸ ਡੁੰਮ ਨੂੰ ਪੂਰਨ ਦੀ ਤੇ ਖੇਤਾਂ 'ਚੋਂ ਰੇਤਾ ਕੱਢਣ ਦੀ ਸੇਵਾ ਕਰ ਰਹੇ ਨੇ। ਸਾਡੇ ਕੋਲ ਸਰਦਾਰ ਜਰਨੈਲ ਸਿੰਘ ਚਾਹਲ ਬੀਕੇਯੂ ਖੇਤੀ ਬਚਾਓ ਹਰਿਆਣੇ ਵੱਲੋਂ, ਉਹਨਾਂ ਨੇ ਸਾਨੂੰ ਕੱਲ੍ਹ ਪੰਜਾਹ ਹਜ਼ਾਰ ਰੁਪਈਆ ਇਸ ਪਿੰਡ ਦੀਆਂ ਸੰਗਤਾਂ ਨੂੰ ਦੇਣ ਲਈ ਦਿੱਤਾ ਸੀ।
ਉੱਠ ਜਾਓ ਫਿਰ।
ਉਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਵਾ ਉਹ ਅੱਜ ਅਸੀਂ ਇਹਨਾਂ ਨੂੰ ਇਸ ਨਗਰ ਠੇਠਰਕੇ ਦੀ ਸੰਗਤ ਨੂੰ ਦੇ ਰਹੇ ਹਾਂ। ਮੈਂ ਮਾਨਯੋਗ ਬਾਬਾ ਜੀ ਨੂੰ ਬੇਨਤੀ ਕਰਾਂਗਾ ਕਿ ਪੰਜਾਹ ਹਜ਼ਾਰ ਰੁਪਈਆ ਸੰਗਤ ਨੂੰ ਦੇ ਦੇਣ। ਬਾਬਾ ਜੀ ਦਿਓ। ਦੂਜੀ ਮੈਂ ਬੇਨਤੀ ਕਰਾਂਗਾ ਸੰਗਤ ਨੂੰ ਕਿ ਇਸ ਇਲਾਕੇ ਦੇ ਜਾਂ ਬਾਹਰ ਦੇ ਲੋਕਾਂ ਨੂੰ ਵੀ ਜੇ ਕੋਈ ਮਾਇਆ ਦੀ, ਤੇਲ ਦੀ, ਟਰੈਕਟਰਾਂ ਦੀ ਸੇਵਾ ਕਰਨੀ ਆ ਤੇ ਸਿੱਧੀ ਠੇਠਰਕੇ ਦੀ ਸੰਗਤ ਤੇ ਖਾਸਾਂ ਵਾਲੀ ਦੀ ਜਿਹੜੀ ਸੰਗਤ ਆ, ਇਹ ਵੀਰ ਹਰਪਾਲ ਸਿੰਘ ਆ, ਵੀਰ ਸਰਜੀਤ ਸਿੰਘ ਆ, ਕੁਲਵਿੰਦਰ ਸਿੰਘ ਆ, ਹੋਰ ਇਹ ਵੀਰ ਜੀ ਬਾਬਾ ਜੀ ਖਲੋਤੇ ਨੇ, ਇਹਨਾਂ ਨੂੰ ਇੱਥੇ ਆਣ ਕੇ ਸਿੱਧੀ ਸੇਵਾ ਦਿਓ ਤਾਂ ਕਿ ਸੇਵਾ ਜਿਹੜੀ ਆ ਇੱਥੇ ਲੱਗੇ। ਇਹ ਸੇਵਾ ਅੱਜ ਹੀ ਨਹੀਂ ਇਹਨਾਂ ਨੂੰ ਚਾਹੀਦੀ। ਇਹ ਸੌ ਤੋਂ ਵੱਧ ਏਕੜ 'ਚ ਰੇਤ ਆ ਤੇ ਰੇਤ ਤੋਂ ਬਾਅਦ ਇੱਥੇ ਥੋੜ੍ਹੀ ਬਹੁਤੀ ਮਿੱਟੀ ਵੀ ਪਾਉਣੀ ਪੈਣੀ ਆ, ਇੱਥੇ ਬੀ ਵੀ ਲਿਆਉਣਾ ਪੈਣਾ, ਇੱਥੇ ਖਾਦ ਵੀ ਲਿਆਉਣੀ ਪੈਣੀ ਆ, ਹੋਰ ਬੰਨ ਦੀ ਹੋ ਸਕਦਾ ਉੱਤੇ ਵੀ ਸਾਰੀ ਮੇਰੇ ਹਿਸਾਬ ਨਾਲ ਕਰੋੜਾਂ ਰੁਪਈਆਂ ਦੀ ਲੋੜ ਆ। ਜਿਹੜੀ ਵੀ ਕੋਈ ਸੇਵਾ ਦੇਣੀ ਆ ਉਹ ਸਿੱਧੀ ਆਣ ਕੇ ਇੱਥੇ ਜਿਹੜਾ ਟੈਂਟ ਲੱਗਾ ਵਾ ਡੁੰਮ ਦੇ ਲਾਗੇ, ਖਾਸਾਂ ਵਾਲੇ ਦੀ ਇਹ ਸੰਗਤ ਆ, ਠੇਠਰਕੇ ਦੀ ਇਹ ਸੰਗਤ ਆ, ਵੀਰ ਜਿੱਦਾਂ ਦੱਸਿਆ ਹਰਪਾਲ ਸਿੰਘ ਆ, ਇਹਨਾਂ ਨੂੰ ਆਣ ਕੇ ਸੇਵਾ ਦਿਓ। ਬਾਹਰ ਕਿਸੇ ਨੂੰ ਸੇਵਾ ਦੇਣ ਦੀ ਲੋੜ ਨਹੀਂ, ਕਿਸੇ ਦੇ ਖਾਤੇ 'ਚ ਪੈਸਾ ਪਾਉਣ ਦੀ ਲੋੜ ਨਹੀਂ। ਜਿਹੜੀ ਵੀ ਸੇਵਾ ਦੇਣੀ ਆ ਉਹ ਸਿੱਧੀ ਇੱਥੇ ਦਿਓ ਜਾਂ ਆਪਣੇ ਟਰੈਕਟਰਾਂ 'ਚ ਤੇਲ ਪਾ ਕੇ ਲਿਆ ਕੇ ਸਿੱਧੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਧੰਨਵਾਦ ਕਰਦੇ ਹੋ ਜੀ ਪੰਜਾਹ ਹਜ਼ਾਰ ਰੁਪਇਆ
ਧੰਨਵਾਦ ਜੀ ਬੀਕੇਯੂ ਕਿਸਾਨ ਯੂਨੀਅਨ ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ ਕਰਦੇ ਆ।
ਖੇਤੀ ਬਚਾਓ ਯੂਨੀਅਨ ਦਾ।
ਖੇਤੀ ਬਚਾਓ ਯੂਨੀਅਨ ਵਾਲਿਆਂ ਦਾ ਅਸੀਂ ਧੰਨਵਾਦ ਕਰਦੇ, ਉਹਨਾਂ ਪੰਜਾਹ ਹਜ਼ਾਰ ਰੁਪਈਆ ਸਾਨੂੰ ਸਹਾਇਤਾ ਦਿੱਤੀ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਬਾਕੀ ਇੱਧਰ ਸੇਵਾ ਚੱਲਣ ਦੀ ਆ ਦੂਜੀ। ਇੱਧਰ ਮੇਰੇ ਵੀਰ ਲੈ ਕੇ ਆਏ ਆ ਲੱਸੀ ਤੇ ਇੱਧਰ ਬਾਕੀ ਟਰੈਕਟਰ ਚੱਲਦੇ ਆ। ਵੀ ਆਪਣਾ ਇੱਥੇ ਆਇਆ ਵਾ ਤੇ ਕਹਿੰਦੇ ਆ ਕਿ ਵੱਧ ਤੋਂ ਵੱਧ ਸਾਥ ਦੇਣ। ਟਰੈਕਟਰ ਬਹੁਤ ਜ਼ਿਆਦਾ ਫਸ ਗਿਆ ਕਰਾਹ ਭਰਦਿਆਂ ਭਰਦਿਆਂ। ਹੁਣ ਜੇਸੀਬੀ ਆਈ ਆ ਕਢਾਉਣ, ਦੋਵਾਂ ਤਿੰਨਾਂ ਟਰੈਕਟਰਾਂ ਕੋਲ ਨਹੀਂ ਨਿਕਲਿਆ। ਇੱਕ ਉਹ ਟਰੈਕਟਰ ਪਾ ਕੇ ਹਟਿਆ ਸੀ, ਉਹਨਾਂ ਵੀ ਨੀ ਨਿਕਲਿਆ। ਹੁਣ ਜੇਸੀਬੀ ਕੱਢੂਗੀ ਇਹਨੂੰ। ਟਰੈਕਟਰ ਖੋ ਵੀ ਬੜਾ ਗਿਆ, ਡੋਲੂ ਵਾਲਾ ਕਰਾਹ ਵਾ ਟਰੈਕਟਰ, ਵੇਖੋ ਕਿੰਨਾ ਮਗਰਲਾ ਪਾਸਾ ਸਾਰੇ ਥੱਲੇ ਲੱਗ ਗਿਆ। ਇਹ ਥੱਲੇ ਰੇਤਾ ਉੱਤੇ ਉੱਤੇ ਠੀਕ ਆ, ਥੱਲੇ ਥੱਲੇ ਬਹੁਤ ਗਿੱਲ ਵਾ ਰੇਤਾ ਦੇ ਵਿੱਚ। ਤੇ ਤਾਂ ਕਰਕੇ ਮੇਰੇ ਵੀਰ ਭਰਾ ਜਿਹਨੇ ਆਉਣਾ ਵਾ ਥੋੜਾ ਹੌਸਲੇ ਨਾਲ ਟਰੈਕਟਰ ਚਲਾਵੇ, ਐ ਕਾਲੂ ਕਾਲੂ ਨਾ ਕਰੇ, ਮਤਲਬ ਕਿ ਜ਼ਿਆਦਾ ਭੱਜੂ ਭੱਜੂ ਨਾ ਕਰੇ।
ਬਾਕੀ ਵੀਰ ਮੇਰੇ ਵੱਧ ਤੋਂ ਵੱਧ ਸਾਥ ਦੇਣ, ਇੱਥੇ ਆ ਕੇ ਹੂੜ ਮਾਤਰਾ ਕਰਨ। ਚਾਹ ਆ ਗਈ ਆ, ਚਾਹ ਚੱਲੇ ਆ ਪੀਣ ਹੁਣ। ਟਰੈਕਟਰ ਵੇਖੋ ਡੇ ਆ ਪੂਰੇ ਯੋਰਾਂ ਸ਼ੋਰਾਂ 'ਚ। ਹਾਂ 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 ਆ ਕੁੰਡੀ ਵਾਲੇ ਕਰਾਹ ਦਾ ਬਹੁਤ ਫਾਇਦਾ ਜੇ। ਇੱਕ ਦਿਨ ਇੱਕ ਵਾਰੀ ਟਰੈਕਟਰ ਦਾ ਜ਼ੋਰ ਘੱਟ ਲੱਗਦਾ, ਇੱਕ ਮਿੱਟੀ ਵੱਧ ਜਾਂਦੀ, ਘੱਟੋ ਘੱਟ ਦੋਵਾਂ ਕਰਾਵਾਂ ਦੀ ਮਿੱਟੀ ਚੱਲ ਜਾਂਦੀ ਇਹਨਾਂ। ਪੂਰਾ ਲੀਆਂ ਹੀ ਬੜੀਆਂ ਪੈ ਗਈਆਂ ਉੱਥੇ। ਚਾਹ ਚੂਹ ਪੀ ਕੇ ਤੇ ਫੇਰ ਵਹਿੰਦੇ ਆ ਇੱਕ ਵਾਰੀ ਫੇਰ ਜੋਰਾਂ ਸ਼ੋਰਾਂ 'ਚ। ਬੰਦੇ ਆਪਣੇ ਆਉਂਦੇ ਆ ਮਗਰ ਵੀ, ਵੀਰ ਆਪਣਾ ਮਹਿਤਿਓਂ ਇਹ ਵੀ ਨਾਲ ਹੀ ਆਇਆ ਆਪਣੇ। ਫੜ ਲਾ ਕਲਾ ਕਲਾ। ਆਪਾਂ ਇਹ ਟੋਹ ਖੋਦਦਾ ਗਾੜੀ ਬੰਦੇ ਆਪਣੇ ਦਾ, ਆਪਾਂ ਵੀ ਇੱਥੇ ਲਾਗੇ ਜੇ ਖਿਲਾਰ ਦਿੰਦੇ ਆ। ਉਸ ਹਿਸਾਬ ਨਾਲ ਖਿਲਾਰਾਂਗੇ ਜਿੱਥੇ ਚਿੱਕੜ ਚੁੱਕੜ ਨਾ ਹੋਵੇ। ਉਹ ਕਿੱਥੇ ਖਿਲਾਰਨਾ ਟਰੈਕਟਰ? ਦੂਜਾ ਗੇਅਰ ਲਾ ਕੇ ਇਧਰੋਂ ਆਹ ਘੋੜੇ ਵਾਲਾ ਲਾ ਕੇ ਤੇ ਲੱਗੇ ਆਪਾਂ ਕਰਾਹ ਭਰਨ ਹੁਣ। ਵਗ ਜਾ ਥੱਲੇ। ਇਹ ਦੂਜੇ 'ਚ ਜਾਂਦੇ ਆ, ਦੂਜੇ 'ਚ ਘੋੜੇ ਵਾਲਾ ਗੇਅਰ ਪਲਾਇਆ ਵਾ ਤੇ ਦੂਜੇ 'ਚ ਦੂਜਾ ਹਾਈ ਮਾਸਾ ਧੂੰਆਂ ਨਹੀਂ ਮਾਰਦਾ ਕਿਤੇ। ਬਹੁਤ ਆਨੰਦ ਆਉਂਦਿਆ ਚਲਾਉਂਦਾ ਇਹਨੂੰ ਪੂਰਾ। ਸਾਲਿਆ ਜੇਸੀਬੀ ਆਈ ਕੱਢਾਂਗੇ, ਨਹੀਂ ਆ ਜੇਸੀਬੀ ਫਸ ਜਾਣੀ ਆ। ਬੰਦੇ ਆਪਣੇ ਉਹ ਖਲੋਤੇ ਅੱਧੇ, ਦੇਖਦੇ ਆ ਕੀ ਕਰਦੇ ਹੁਣ। ਇੱਕ ਉਹ ਫਸਿਆ ਅਰਜਨ, ਉਹ ਉਹਦਾ ਫੋਰ ਬਾਈ ਫੋਰ ਆ, ਪਤਾ ਨਹੀਂ ਪਰ ਕੀ ਹਿਸਾਬ ਦਾ ਕਿੱਦਾਂ ਫਸ ਫੁਸ ਗਿਆ। ਐਦਾਂ ਐਦਾਂ ਚੱਲਦੀ ਹੈ ਜੇਸੀਬੀ ਤੇ, ਏਦਾਂ ਟਾਇਰਾਂ ਟੂਰਾਂ ਦੇ ਸਿਰ ਤੇ ਨਹੀਂ ਚੱਲਦੀ ਆ, ਸੁੰਡ ਜੀ ਨਾਲ ਚੱਲਦੀ ਬਸ ਆਪਣੀ ਨਾਲ। ਮੈਂ ਕਿਹਾ ਆਪਣੇ ਬੰਦੇ ਨੂੰ ਨਾਲ ਲੈ ਹੀ ਆਈਏ, ਫੇਰ ਹੀ ਜਾਂਦੇ ਆ ਕਰਾਹ ਭਰਨ ਅਗਲਾ।
ਲਾ ਤੇ ਜੱਕ ਜੇਸੀਬੀ ਜੀ ਨੇ ਲੱਗੀ ਆ ਟਰੈਕਟਰ ਕੱਢਣ, ਉਹ ਪਾਤਾ ਕੁੰਡਾ ਉਧਰ। ਟਰੈਕਟਰ ਗੁਰੂਆ ਖੋ ਵੀ ਬੜਾ ਗਿਆ ਸੀ, ਆਪਦਾ ਸਾਰਾ ਥੱਲੇ ਲੱਗ ਗਿਆ ਸੀ। ਚਲੋ ਜੀ ਨਿਕਲ ਗਿਆ। ਬਾਬਾ ਵੀ ਭਰੀ ਹੁਣ ਕਰਾਹ ਅੰਬਾਂ ਦਾ, ਰੋਟੀ ਦਾ ਵੇਲਾ ਹੋ ਚੱਲਿਆ ਵਾ। ਇੱਕ ਵਜੇ ਇੱਕ ਡੇਢ ਵੱਜ ਗਿਆ ਵਾ ਤੇ ਬਾਬਾ ਜਾਂਦੇ ਆ। ਜੇਸੀਬੀ ਦਾ ਵੇਖੋ ਕੀ ਹਾਲ ਬਣਿਆ, ਤੇ ਉਹਦਾ ਮੇਰੇ ਦਾ ਜ਼ਿਆਦਾ ਜ਼ੋਰ ਲੱਗਣ ਡਿਆ। ਚਲੋ ਜੀ ਨਿਕਲ ਗਿਆ ਟਰੈਕਟਰ। ਰੋਟੀ ਪਾਣੀ ਖਾਣ ਵਾਲੀ ਆ, ਰੋਟੀ ਪਾਣੀ ਖਾਂਦੇ ਆ ਹੁਣ। ਰੁੱਕ ਕੇ ਪਹਿਲਾਂ ਅੱਧਾ ਪੌਣਾ ਘੰਟਾ ਲਾ ਲਈਏ, ਫੇਰ ਹੀ ਖਾਂਦੇ ਆ ਰੋਟੀ ਪਾਣੀ। ਸਾਰਾ ਖੁੱਭਿਆ ਪਿਆ ਵਿੱਚ, ਇਹਨੇ ਜ਼ੋਰ ਜ਼ਾਰ ਆਪਣਾ ਲਵਾ ਕੇ ਹੰਬ ਗਿਆ ਵਾ। ਹੁਣ ਫੇਰ ਉਹੀ ਜੇਸੀਬੀ ਚੜੇ ਵਾਲੇ ਨੇ ਆਪਣਾ ਕੱਢਿਆ ਸੀ, ਉਹ ਵਾਲੋਂ ਕੱਢੀ ਆ ਉਹਦੀ। ਵੇਖੋ ਕਿਹੜੇ ਕਿਹੜੇ ਸਫੇਦੇ ਰੁੜ ਕੇ ਆਏ ਆ। ਇਹ ਉਹ ਬੰਨ ਟੁੱਟਾ ਜਿਹਾ ਉਹ ਸਾਹਮਣੇ, ਆਹ ਉਹ ਸਾਹਮਣੇ ਪਾਕਿਸਤਾਨ ਦੇ ਡਿਆ ਪਿਆ। ਇਹੋ ਇਹਨੂੰ ਕੱਢੂਗੀ ਜੇਸੀਬੀ ਹੁਣ, ਇਹੋ ਟਰੈਕਟਰ ਨੂੰ ਫੇਰ ਕੱਢੂਗੀ ਜੇਸੀਬੀ। ਆਪਾਂ ਲੈ ਗਏ ਜੀ ਹੁਣ ਕਰਾਹ ਭਰ ਕੇ। ਅੱਜ ਸਫੈਦੇ ਸਾਰੇ ਉਹ ਤੋਂ ਰੁੜ ਕੇ ਆਏ, ਉਹ ਜਿੱਥੇ ਸਫੈਦੇ ਲੱਗੇ ਦਿਖਦੇ ਨਾ ਤੁਹਾਨੂੰ, ਇਹ ਉੱਥੋਂ ਸਾਰੇ ਸਫੈਦੇ ਰੁੜ ਕੇ ਆਏ ਆ। ਆਹ ਰਹਿ ਗਿਆ ਨਿੱਕਾ ਜਿਹਾ ਟੋਆ, ਜੇ ਕੱਲ ਵੀ ਇੱਥੇ ਰਹੇ ਤਾਂ ਫਿਰ ਕੱਲ ਤੱਕ ਪੂਰ ਦਾਂਗੇ। ਬਾਕੀ ਉਧਰ ਲੱਗੇ ਆ ਦੂਜੇ ਪਾਸੇ, ਅੱਧੀ ਫੌਜ ਆਪਣੀ ਉਧਰ ਪਰਾਂ ਡਈ ਆ। ਆ ਜਿਹਨੇ ਸਾਹ ਸੂ ਲੈਣਾ, ਟਰੇਕਾਂ ਟਰੂਕਾਂ ਲੱਗੀਆਂ ਵਿੱਚ ਲੱਗ ਸਕਦਾ ਵਾ। ਇਹ ਸਭ ਪੈਲੀਆਂ ਸੀ, ਬੰਬੀਆਂ ਬੁੰਬੀਆਂ ਸਾਰਾ ਕੁਝ ਵਿੱਚੇ ਆ, ਵਲੇ ਵੁਲੇ ਸਭ ਕੁਝ ਵਿੱਚੇ ਹੀ ਆ ਇਹਦੇ। ਕੀ ਆ ਤੇ ਚੱਲੀਏ ਆਪਾਂ ਰੋਟੀ ਖਾਣ। ਓ ਰੋਟੀ ਰੋਟੀ ਓ ਰੋਟੀ ਖਾਈਏ। ਚਲੋ ਜੀ ਰੋਟੀ ਖਾਣੇ, ਇੱਕ ਤਰ੍ਹਾਂ ਸੁੱਟ ਦਈਏ, ਫੇਰ ਜਾਂਦੇ ਆ ਪ੍ਰਸਾਦਾ ਪਾਣੀ ਛਕ ਕੇ, ਫਿਰ ਦਸ ਮਿੰਟ ਸਾਹ ਮਾਰ ਕੇ ਫੇਰ ਆਉਂਦੇ ਆਪਾਂ ਇਸੇ ਢੇਰ ਤੇ ਹੀ। ਤੇ ਫਿਰ ਬਾਹਰ ਵੇਹਨੇ ਮਾਹੌਲ ਚਾਲ, ਜੇ ਇੱਥੇ ਚਾਹ ਵੀ ਹੋਈ ਫਿਰ ਚਾਹ ਵੀ ਪੀਵਾਂਗੇ ਜ਼ਰੂਰ ਰੋਟੀ ਦੇ ਨਾਲ ਦੇ।
ਆ ਉਹ ਵੀਡੀਓ ਵਾਲੀ ਗੱਲ ਕਰਾਉਂਦੇ ਆ ਤਾਂ ਫੁੱਦੂ ਕੋਈ ਡਰਾਈਵਰ ਇਹ ਨੀ ਕਹਿ ਸਕਦਾ ਪਰਾਂ ਮੈਂ ਕੱਢਾਂ। ਕੱਢੂਗੀ ਤਾਂ ਹੁਣ ਭੈਣ ਜੇਸੀਬੀ ਕੱਢੂਗੀ, ਕੋਈ ਟਰੈਕਟਰ ਵਾਲਾ ਨੀ ਕੋਈ ਕਹਿ ਸਕਦਾ ਆਣ ਕੇ ਕਿ ਪਰਾਂ ਮੈਂ ਕੱਢਦਾ। ਅੰਕਲ ਵਿਚਾਰੇ ਨੂੰ ਬਿਪਤਾ ਪਾਈ ਵੇਖ। ਅੰਕਲ ਬਹੁਤ ਕੰਮ ਔਖਾ ਹਨਾ ਅੰਕਲ, ਔਖਾ ਕੰਮ ਨਾ ਇਹ, ਔਖਾ ਕੰਮ ਕਰਦੇ ਨਾ, ਫਸਾ ਦਿੰਦੇ ਜਦੋਂ। ਇਹ ਸਵੇਰ ਦਾ ਪੰਜ ਛੇ ਵਾਰੀ ਫਸਾਤਾ ਇਹਨੇ, ਹੈਂ ਜਾਜ ਨੇ ਇਹਨੇ ਪੰਜ ਛੇ ਵਾਰੀ ਫਸਾਤਾ ਸਵੇਰ ਦਾ। ਆ ਸੇਵਕ ਦੋਜੀ ਜੀ ਹੁਣੀ ਇਹ ਵੀ ਕੱਢ ਕੱਢ ਕੇ ਹਟ ਗਏ, ਪਰ ਨਹੀਂ ਆਖਰ ਮਸ਼ੀਨ ਹੀ ਆਈ, ਮਸ਼ੀਨ ਹੀ। ਮਸ਼ੀਨ ਵੀ ਵਿਚਾਰੀ ਆਸਰਿਆਂ ਨਾਲ ਆਉਂਦੀ ਆ, ਪੈਰ ਪੂਰ ਜੇ ਲਾ ਕੇ। ਪਰਾਂ ਕਰ, ਮਸ਼ੀਨ ਵੀ ਪੈਰ ਪੂਰ ਲਾ ਕੇ ਹੁੰਦੀ, ਓਦਾਂ ਸਿੱਧੀ ਨਹੀਂ ਜਾਂਦੀ ਮਸ਼ੀਨ ਵੀ। ਮਸ਼ੀਨ ਨੇ ਤਾਂ ਕੱਢ ਹੀ ਦੇਣਾ ਵਾ, ਮਸ਼ੀਨ ਨੇ ਕੱਢ ਦੇਣਾ ਵਾ। ਆਪਾਂ ਭਰੀਏ ਕਰਾਹ ਫਿਰ। ਗੁਰੂਆ ਵੇਖ ਪਾਣੀ, ਬੱਲੇ ਬੱਲੇ ਪਾਣੀ ਹੋਇਆ ਸਾਰਾ ਇਹ। ਰੇਤਾ ਵੇਖੋ ਕਿੰਨੀ ਕਿੰਨੀ ਚੜੀ ਅਜੇ, ਅਜੇ ਥੋੜੀ ਕਿੰਨੀ ਕਿੰਨੀ ਚੁੱਕਦੀ ਆ ਤੇ ਕਿੰਨੀ ਕਿੰਨੀ ਰਹਿ ਗਈ ਅਜੇ। ਕਰ ਲਿਆ ਵਧੀਆ। ਮੈਂ ਚੱਲੇ ਹੁਣ ਪਿੰਡ ਨੂੰ ਜਿੱਥੇ ਕੱਲ ਰੁਕੇ ਸੀ, ਤੇ ਸ਼ਾਮਾਂ ਪੈ ਗਈਆਂ, ਹੌਲੀ ਹੌਲੀ ਚੱਲਦੇ ਆ ਕਿਉਂ ਕੱਲ ਬਹੁਤ ਹਨੇਰਾ ਹੋ ਗਿਆ ਨਿਕਲਦੇ ਨਿਕਲਦੇ ਆ। ਬਾਕੀ ਮੇਰੇ ਵੀਰ ਸਾਰੇ ਚੱਲ ਚਲੇ ਆ, ਆਪਾਂ ਵੀ ਗਾੜੀ ਬੰਦੇ ਆਪਣੇ ਹੀ ਆਂਦੇ ਸਾਰੇ, ਤੇ ਆਪਾਂ ਨਾਲ ਨਾਲ ਜਾਵਾਂਗੇ ਜਿੱਦਾਂ ਜਿਨ੍ਹਾਂ ਦੇ ਨਾਲ ਆਏ, ਜਥੇ ਦੇ ਨਾਲ ਆਏ ਆ, ਉਹ ਉਹ ਜਥੇ ਦੇ ਨਾਲ ਜਾਣਾ ਆਪਾਂ। ਤੇ ਬੰਦੇ ਹਟ ਵੀ ਜਾਂਦੇ ਆ, ਬਾਰਡਰ ਏਰੀਆ ਵਾ ਤਾਂ ਕਰਕੇ ਥੋੜਾ ਛੇਤੀ ਜਾਣਾ ਪੈਂਦਾ ਵਾ। ਬਾਕੀ ਰਾਹ ਰੂ ਬਹੁਤ ਮਾੜੇ ਆ, ਲਾਈਟਾਂ ਲੂਟਾਂ 'ਚ ਪਤਾ ਨਹੀਂ ਲੱਗਦਾ ਓਏ ਆ, ਤਾਂ ਕਰਕੇ ਤੁਲਸੀ ਕੋਲ ਵਾ। ਬਾਕੀ ਉੱਥੇ ਜਾ ਕੇ ਵੇਖਦੇ ਆ ਕੀ ਹਿਸਾਬ ਕਿਤਾਬ ਆ। ਜੇ ਤੈਨੂੰ ਜ਼ਿਆਦਾ ਚਾਹ ਚੂਹ ਛਕਣੀ, ਚਾਹ ਚੂਹ ਦਾ ਤਾਂ ਕੋਈ ਵੇਲਾ ਨਹੀਂ ਹੋ ਗਿਆ, ਸ਼ਾਮਾਂ ਦੇ ਸਾਢੇ ਕੁ ਪੰਜ ਹੋ ਗਏ ਆ। ਤੇ ਜਾ ਕੇ ਨਹਾਈਏ ਧੋਈਏ, ਫਿਰ ਬਾਅਦ ਰੋਟੀ ਪਾਣੀ ਖਾ ਕੇ ਤੇ ਫੇਰ ਸੋਈਏ, ਤੇ ਕਿਉਂ ਵੀ ਸਵੇਰੇ ਫੇਰ ਆਉਣਾ ਤੁਰ ਤੇ ਇੱਥੇ ਹੀ। ਤੇ ਗਾੜੀ ਵੇਖਦੇ ਆ ਰਾਹ ਦਾ ਕੀ ਹਿਸਾਬ ਕਿਤਾਬ ਆ, ਕਿਵੇਂ ਜਾਣੇ ਆ, ਜਾਂ ਆਏ ਜਾਂ ਆਉਂਦੀ ਜਾਣਾ ਤੇ ਜਾਂ ਹੋਰ ਕਿਸੇ ਪਾਸੇ ਥਾਣੀ ਜਾਣਾ ਵਾ। ਇਹ ਤਾਂ ਹੁਣ ਬਾਕੀ ਬੰਦੇ ਜਿਹੜੇ ਨਾਲ ਆਏ ਉਹ ਦੱਸਣਗੇ, ਵੇਖਦੇ ਆ ਬਾਕੀ ਕੀ ਹਿਸਾਬ ਕਿਤਾਬ ਆ। ਫੇਰ ਕੱਲ ਵਾਲੇ ਰਾਹ ਚੱਲੇ ਆ, ਪਰ ਇਸ ਵੇਲੇ ਹੁਣ ਲੋ ਜ਼ਿਆਦੀ ਆ। ਕੱਲ ਆਪਾਂ ਨੂੰ ਹਨੇਰਾ ਜ਼ਿਆਦਾ ਹੋ ਗਿਆ ਸੀ ਤੇ ਬੰਦੇ ਆਪਣੇ ਨਾਲ ਆ ਸਾਰੇ ਪਿੱਛੇ ਆਉਂਦੇ ਆ, ਦੋ ਤਿੰਨ ਆਪਣੇ ਵੀਰ ਭਰਾ ਗਾੜੀ ਲੰਘੇ ਆ। ਇੱਕ ਆ ਸਾਡਾ ਸੇਵਕ ਦੋਜੀ, ਕੀ ਕਹਿਣਾ ਚਾਹੋਗੇ?
ਬੰਦੇ ਸਾਰੇ ਆਪਣੇ ਟਾਈਮ ਨਾਲ। ਆਹ ਵੇਖ ਲਓ ਵੀਰ, ਚੰਗਾ ਭਲਾ ਰਾਹ ਸੀ ਤੇ ਪੈਲੀ ਥਾਣੀ ਪੈ ਗਏ ਐਂ ਦੀ, ਤੇ ਹੁਣ ਫਸੇ ਆ ਨਾਲ ਤਿੰਨਾਂ ਚਵਾਂ ਬੰਦਿਆਂ ਨੂੰ ਹੋਰ ਵੀ ਫਸਾਇਆ। ਜਿੱਦਾਂ ਆਹ ਵੀਰ ਆ, ਆਹ ਵੀ ਵੀਰ ਇਹਨਾਂ ਕਰਕੇ ਤੰਗ ਹੁੰਦੇ ਆ, ਆਪ ਵੀ ਤੰਗ ਹੁੰਦੇ ਆ। ਚੰਗਾ ਭਲਾ ਰਾਹ ਵਾ ਮੇਰਾ ਵੀਰ, ਨਾ ਕਰਿਆ ਕਰੋ ਇਦਾਂ।
ਕਿਰਾਇਆ ਕਿਰਾਇਆ ਵੀ ਦੋ ਦੋ ਕਰਾਏ ਉੱਤੇ
ਕਿਰਾਏ ਵੀ ਆ ਵੇਖੋ ਕੀ ਬਣਦਿਆ। ਇਹ ਟਰੈਕਟਰ ਕਿੱਥੋਂ ਨਿਕਲਣਾ? ਟਰੈਕਟਰ ਮੇਰੇ ਹਿਸਾਬ ਨਾਲ ਨਹੀਂ ਨਿਕਲਣਾ।
ਥੱਲੇ ਕਿਰਾਇਆ ਰੱਖੀ ਧਿਆਨ ਨਾਲ ਟਾਇਰ ਨੂੰ। ਬਾਬਾ ਜੀ ਕੰਮ ਓਕੇ ਆ।
ਬਾਬਾ ਜੀ ਕੰਮ ਗਲਤ ਕਰਦੇ ਆ ਇਹ, ਹੈਂ ਗਲਤ ਕਰਦੇ ਆ ਨਾ
ਵੇਖਿਓ ਮੜਾ ਨਾਲ
ਬਾਬਾ। ਕੀ ਤਾਂ ਤੂੰ ਵੀ ਗਲਤੀ ਆ।
ਇਹ ਗਾਂ ਵੇਖ ਮੈਨੂੰ ਖਿੱਚ ਕੇ ਨਾ ਰੋਕ ਜਾ, ਰੋਕ ਜਾ, ਰੋਕ ਜਾ, ਇੱਥੇ ਰੋਕ ਲਾ ਟਰੈਕਟਰ।
ਵੇਖੋ ਇਹਨਾਂ ਇਹਨਾਂ ਵੱਲ ਵੇਖੋ ਇਹ ਹੁਣ ਇਹ ਬਾਬਾ ਕਿਹਦੀ ਗਲਤੀ ਕੱਢ ਕੱਢਣਗੇ ਚ। ਆਪਣੀਆਂ ਗਲਤੀਆਂ ਕਰਕੇ ਤੇ ਬੰਦਾ ਗਾੜੀ ਆਪਣਾ ਵੀ ਕੰਮ ਔਖਾ ਹੀ ਆ, ਤਾਂ ਆਪਾਂ ਵੀ ਕੱਢਦੇ ਹੁਣ।
ਕਰਦੇ ਹੁਣ ਇੱਥੋਂ
ਜਿਹੜਾ ਪਿੱਛੇ ਰਾਹ ਛੱਡ ਗਿਆ ਉਹ ਤਾਂ ਬਹੁਤ ਹੀ ਜ਼ਿਆਦਾ ਗੰਦਾ ਸੀ। ਆਹ ਚੱਲ ਮਾੜਾ ਮੋਟਾ ਠੀਕ ਵਾ, ਆ ਗਾਲੇ ਟਾਇਰ ਸਾਰੇ ਡੁੱਬਦੇ ਸੀ ਟਰੈਕਟਰ ਦੇ। ਲਓ ਜੀ ਆ ਗਏ ਆਪਾਂ ਹੁਣ ਤੇ ਆਪਣੇ ਡੇਰੇ ਦੇ ਅੰਦਰ, ਜਿੱਥੇ ਆਪਣੇ ਸਾਰੇ ਟਰੈਕਟਰ ਲੱਗਦੇ ਆ। ਤੇ ਹੁਣ ਨਹਾ ਧੋ ਕੇ ਪ੍ਰਸਾਦਾ ਪਾਣੀ ਛਕ ਕੇ ਫੇਰ ਖਾਵਾਂਗੇ ਆਪਾਂ ਉੱਥੇ ਹੀ।
ਬੰਦ ਕਰਦੇ ਆਪਾਂ, ਬੰਦ ਕਰ
ਉਹ ਤੌਰ ਲਾ ਕਾਕਾ ਦੇ ਪਹਿਲਾਂ ਆ ਗਏ ਆ ਤੇ ਆਏ ਅੱਧੇ ਟਰੈਕਟਰ ਆਏ, ਅੱਧੇ ਅੱਧੇ ਤੋਂ ਵੀ ਅੱਧੇ
ਘੁਮਾ ਕੇ ਇੱਧਰ ਤੋਂ ਕੰਮ ਇੱਧਰ ਕਰ ਲਾ
ਟਰੈਕਟਰ ਲੱਗੇ ਆ ਪਾਰ ਕਰਨ ਹੁਣ।
ਜਾਂਦੇ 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 ਪਰੇ ਹੀ ਜਾਂਦੇ ਫੇਰ ਕਰਾ ਦੇ।
ਹੈ ਜਾਣੇ ਹੁਣ ਤੇਲ ਡਰਮ ਡਰਮ ਭਰਦਿਆਂ ਟਾਈਮ ਜ਼ਿਆਦਾ ਲੱਗਦਾ ਸੀ, ਕਦੀ ਪਾਉਂਦੇ ਕਦੀ ਉਹ ਟਰੈਕਟਰ ਕਦੀ ਉਹ ਟਰੈਕਟਰ। ਹੁਣ ਜਿੰਨੇ ਟਰੈਕਟਰ ਹੈਗੇ ਆ ਸਾਰੇ ਪਾਲੇ ਲੱਗੇ ਆ, ਘੁਮਾਉਣ ਵਾਲੇ ਰਹਿ ਗਏ ਆ। ਤੇ ਬਾਕੀ ਜਿਹੜੇ ਆਏ ਸੀ ਲਾਂਭੋਂ ਆਏ ਸੀ ਉਹ ਚਲ ਗਏ ਆ। ਤੇ ਸਵੇਰੇ ਹੁਣ ਹੁਸ਼ਿਆਰਪੁਰ ਏਰੀਆ ਫੇਰ ਆ ਜਾਣਾ ਵਾ। ਆ ਜਾਣੇ ਆ ਤੇਲ ਪਾਉਣ ਹੁਣ ਉੱਥੇ। ਰਾਤ ਸਵੇਰੇ ਫਿਰ ਟਾਈਮ ਲੱਗ ਜਾਂਦਾ ਸੀ। ਹੁਣ ਆਂਦੇ ਕਿ ਹੁਣੇ ਰਾਤ ਹੀ ਪਾ ਆਉਂਦੇ ਆ, ਅਜੇ ਸਾਢੇ ਕੁ ਸੱਤ ਹੋਏ ਆ ਤੇ ਹੁਣੇ ਪਾ ਕੇ ਤੇ ਫੇਰ ਆਂਦੇ ਸਵੇਰੇ ਆਪਾਂ ਸੱਤੇ ਤੋਰ ਦਾਂਗੇ ਟਰੈਕਟਰ। ਟਾਈਮ ਵੀ ਜ਼ਿਆਦਾ ਲੱਗਦਾ ਸੀ, ਹੱਥ ਨਾਲ ਕੇ ਹੱਥ ਹੱਥ ਨਾਲ ਗੇੜ ਕੇ ਪਾਉਂਦੇ ਆ, ਟਾਈਮ ਜ਼ਿਆਦਾ ਲੱਗਦਾ ਸੀ ਉਹਨਾਂ। ਕੱਲੇ ਕੱਲੇ ਟਰੈਕਟਰ ਦੀ ਵਾਰੀ ਇਦਾਂ ਤੇ ਮਿੰਟੋ ਮਿੰਟੀ ਪਾ ਦੇਣਾ ਮਸ਼ੀਨਾਂ ਵਾਲਿਆਂ ਨੇ। ਪੰਪ ਵੱਡਾ ਵਾ ਲਾਗੇ ਇੱਥੇ, ਮਿੰਟੋ ਮਿੰਟੀ ਪਾ ਦੇਣਾ ਉਹਨੇ।
ਮੈਂ ਉਹ ਪਿੱਛੇ ਰਹਿ ਗਿਆ, ਬਾਕੀ ਸਭ ਲੰਘ ਗਏ ਹੈਗਾ ਆਪਣੇ। ਮਾਸਾ ਖਿੱਚਦੀ ਆ ਟਰੈਕਟਰ ਜੀ ਪੰਪ ਤੇ। ਹੁਣ ਪਹਿਲਾਂ ਥੋੜਾ ਆਪਾਂ ਗਾਂਹ ਲੰਘ ਗਏ ਸੀ ਕਿਉਂਕਿ ਟਰੈਕਟਰ ਨਹੀਂ ਕੋਈ ਇੱਥੇ। ਸਾਡੇ ਮੋਹਨਵਾਰ ਹੁਣ ਆਏ ਆ ਵੀਰ ਹੁਣੀ, ਅੰਕਲ ਹੁਣੀ, ਤੇ ਹੁਣ ਇੱਥੋਂ ਲੱਗੇ ਆ ਪਾਉਣ। ਬਾਕੀ ਬੰਦੇ ਆਪਣੇ ਆ ਵਾ ਤੇ ਇੱਕ ਵੀਰ ਨੇ ਪਵਾ ਲਿਆ, ਉਹ ਥੋੜਾ ਜਿਹਾ ਪਹਿਲਾਂ ਆ ਗਿਆ ਸੀ ਇੱਥੇ, ਆਪਾਂ ਥੋੜਾ ਜਿਹਾ ਲੇਟ ਹੋ ਗਏ ਸੀ। ਉਹ ਵੀਰ ਪਵਾ ਲਿਆ, ਉਹ ਜਿਹੜੇ ਵੀਰ ਨੇ ਪਾਇਆ ਚਲ ਗਿਆ ਆ। ਬਾਕੀ ਬੋਲ ਆਪਣੀ ਆ ਨਾਲ ਆ ਜਿਹੜੀ ਮਗਰ ਖਲੋਤੀ ਆ। ਹੁਣ ਇੱਥੋਂ ਟੈਂਕੀਆਂ ਭਰਾ ਕੇ ਤੇ ਫੇਰ ਆਪਾਂ ਡੱਕ ਦੇਣੇ ਉੱਥੇ ਜਾ ਕੇ ਅੰਦਰ ਚ, ਨਾਲੇ ਸੇਫਟੀ ਆ, ਵਧੀਆ ਵਾ। ਆਹ ਪਹਿਲਾਂ ਪੈ ਗਿਆ ਟਰੈਕਟਰਾਂ 'ਚ ਬਾਕੀਆਂ 'ਚ ਤੇਲ। ਨਾਲ ਦੀ ਨਾਲ ਇੱਕ ਵਾਰੀ ਬਿੱਲ ਕਰਾਂਗੇ, ਵਾਰੋ ਵਾਰੀ ਨਹੀਂ ਬਿੱਲ ਕਰਨਾ। ਉਹ ਨਾ ਕਰ ਗੁਰੂਆ, ਆਪ ਪਵਾ ਕੇ ਤੇ ਮੈਨੂੰ ਸਤਾਈ ਜਾਣਾ ਹੁਣ। ਉਹ ਭਾਊ ਨੇ ਪਵਾ ਲਿਆ ਸੀ, ਆਓ ਜਾਂਦਾ ਜੀ। ਆਪਣਾ ਵੀ ਰਹਿ ਗਿਆ ਬਸ, ਇੱਥੇ ਪਤਾ ਵੀ ਨੀ ਲੱਗਣਾ ਕਿੰਨੇ ਲੀਟਰ ਪਿਆ, ਕੀ ਹਿਸਾਬ ਕਿਤਾਬ ਆ। ਇੱਕੋ ਵਾਰੀ ਕੱਟ ਕਰਨਾ ਉਹਨੇ ਬਸ। ਉਹਨੂੰ ਕਿਹਾ ਇੱਕੋ ਬੰਨੇ ਪਵਾ, ਕਿੱਧਰ ਭਜਾਈ, ਇੱਕੋ ਬੰਨੇ ਪਾਉਣਾ ਵਾ, ਕਿੱਧਰ ਭਜਾਈ ਜਾਂਦਾ ਫਿਰ ਉਹ। ਆਪਣੇ ਨਾਲ ਹੀ ਬੰਦਾ ਆਓ ਆ ਗਿਆ। ਜ਼ਿਆਦਾ ਨਾ ਭਰੀ, ਬਾਹਰ ਰੁੜਦਾ ਰਹਿੰਦਾ ਵਾ। ਕਿੰਨੀ ਕੋਈ ਆ, ਬਸ ਕਰ ਬਸ ਕਰ ਬਸ, ਰਹਿਣ ਦੇ, ਬਾਹਰ ਰੁੜਦਾ ਰਹਿਣਾ ਵਾ ਤੇਲ ਇੱਥੇ। ਤੇ ਆਪਾਂ ਬਾਕੀ ਬੰਦਿਆਂ ਦੇ ਨਾਲ ਹੀ ਜਾਣਾ ਵਾ, ਜਿਹੜੇ ਬੰਦੇ ਆਪਣੇ ਤੇਲ ਪਾਉਂਦੇ ਆ। ਜਿਹੜਾ ਦਾ ਉਹ ਵੀਰ ਰਹਿ ਗਿਆ ਆਪਣਾ ਪਾਉਣ ਵਾਲਾ। ਆ ਇੱਥੇ ਆਹ ਟਰੈਕਟਰ ਤੇ ਆਪਣੇ ਚ ਛੱਤੀ ਤੀਹ ਚ ਪੈ ਗਿਆ ਵਾ। ਆ ਵੀਰ ਜੁੱਟ ਵਾਲੇ ਚ ਪੈਣ ਦਿਆ ਵਾ। ਇੱਕ ਬੰਦਾ ਰਹਿ ਗਿਆ ਮਗਰ ਸੇਵਕ ਵਾਲਾ ਬਸ, ਤੇ ਇੱਕ ਟਰੈਕਟਰ ਆ ਵਾ ਆਪਣਾ ਬਸ। ਉਹ ਸੇਵਕ ਕਿੱਥੇ ਚਲ ਗਿਆ ਵਾ ਸੇਵਕ? ਸਾਰੇ ਟਰੈਕਟਰਾਂ ਦੇ ਤਕਰੀਬਨ ਤੇਲ ਪੈ ਹੀ ਗਿਆ, ਇੱਕ ਅੱਧਾ ਟਰੈਕਟਰ ਰਹਿ ਗਿਆ ਵਾ। ਆਹ ਦੋ ਟਰੈਕਟਰ ਜਿਹੜੇ ਰਹਿ ਗਏ ਆ ਬਸ ਇਹੋ ਹੀ ਆਪਣੇ, ਤੇ ਜਾਂ ਇੱਕ ਉਹ ਵੀਰ ਆਉਂਦਿਆ ਉਹ ਰਹਿ ਗਿਆ ਬਸ। ਤੇ ਤੇਲ ਮੇਰੇ ਹਿਸਾਬ ਨਾਲ ਹੋ ਚੱਲਿਆ ਹੋਣਾ ਵਾ ਸਾਢੇ ਤਿੰਨ ਸੌ ਲੀਟਰ ਹੋ ਚੱਲਿਆ, ਪਾਰ ਹੀ ਹੋ ਜਾਣਾ ਵਾ। ਪੰਜ ਸੌ ਲੀਟਰ ਆ ਕੇ ਚੱਲ ਜਾਣਾ ਜਾਪਦਾ। ਉਹ ਚੱਲੀਏ ਚੱਲੀਏ ਸੇਵਕ ਕੋ ਚਲੋ। ਉਹ ਤੈਨੂੰ
ਇਹ ਮਹਿੰਗਾ ਪੈਣਾ ਮਜ਼ਾਕ।
ਨਹੀਂ ਪੈਂਦਾ। ਚਲੋ ਚੱਲੇ ਆ ਜੀ ਆਪੋ ਆਪਣੇ ਰੇਟ ਤੇ। ਚੱਲ ਮਿਰਜਿਆ। ਇਹ ਤੇ ਬੰਦਿਆਂ ਦੇ ਮਜ਼ਾ ਨਹੀਂ ਆਇਆ, ਥੋੜਾ ਚਟਪਟਾ ਜੇ। ਸ਼ਿੰਦੇ ਭਾਣੀ ਫਿਰ ਆਂਦੇ ਮਨਚੂਰੀਅਨ ਖਾਣਾ ਵਾ, ਤੇ ਮਨਚੂਰੀਅਨ ਖਾਣ ਡਿਆ ਵੇ।
ਮਾਰੀ ਸਾਲਾ ਇਹਨੇ ਉਦਾਂ ਹੀ ਇਹਦੇ ਵਾਲ ਬੁੱਝੇ।
ਤੇ ਮਿਲਦੇ ਹੁਣ ਤੁਹਾਨੂੰ ਸਵੇਰੇ। ਹੁਣ ਲੱਗੇ ਆਪਾਂ ਰੋਟੀ ਪਾਣੀ ਖਾ ਲਿਆ, ਦੁੱਧ ਦੱਧ ਪੀ ਲਿਆ, ਸਭ ਕੁਝ ਡਨ। ਤੇ ਹੁਣ ਲੱਗੇ ਆ ਸੌਣ। ਐ ਪੂਰਾ ਕੰਮ ਚਿਲਡ ਹੋ ਗਿਆ, ਬਿਸਤਰੇ ਬਸਤਰੇ ਆਪਣੇ ਆ ਗਏ ਆ ਵਧੀਆ ਤਰੀਕੇ ਨਾਲ। ਤੇ ਮਿਲਦੇ ਆ ਤੁਹਾਨੂੰ ਫੇਰ ਸਵੇਰੇ ਅਗਲੇ ਦਿਨ। ਧੰਨਵਾਦ ਜੀ ਤੁਹਾਡਾ।